ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜਿੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਮੁੱਚੀ ਸ਼੍ਰੋਮਣੀ ਅਕਾਲੀ ਦਲ, ਸਮੁੱਚੀ ਕਾਂਗਰਸ ਪਾਰਟੀ ਅਤੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਦੇ ਪਿਤਾ ਤਰਸੇਮ ਸਿੰਘ ਖਾਲਸਾ, ਦੂਸਰੇ ਪਾਸੇ ਸਰਬਜੀਤ ਸਿੰਘ ਅਮਲੋਹ ਹੋਣੀਂ ਖੜ੍ਹ ਗਏ ਨੇ। ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਰਾਜਾ ਵੜਿੰਗ ਤੋਂ ਲੈ ਕੇ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਪੰਜਾਬ ਦੇ ਪਾਣੀਆਂ ਉੱਤੇ ਪੰਜਾਬ ਦਾ ਹੱਕ ਹੈ। ਲੇਕਿਨ ਇੱਧਰ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ Sukhu ਦਾ ਵੱਡਾ ਬਿਆਨ ਆਇਆ ਹੈ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਉਹ ਕਹਿੰਦਾ ਹੈ ਕਿ ਇਹ ਤਾਂ ਪੰਜਾਬ ਦਾ ਪਾਣੀ ਹੈ ਹੀ ਨਹੀਂ, ਇਹ ਪਾਣੀ ਪੰਜਾਬ ਦਾ ਹੈ, ਅਸੀਂ ਕਿੱਧਰ ਜਾਵਾਂਗੇ? ਪਾਣੀ ਪਿੱਛੇ ਕਿਉਂ ਹਰਿਆਣਾ ਤੇ ਪੰਜਾਬ ਸਰਕਾਰ ਲੜ ਰਹੀ ਹੈ? ਪਾਣੀਆਂ ਦਾ ਸਾਰਿਆਂ ਤੇ ਹੱਕ ਹੈ। ਇਹ ਗੱਲ ਹੁਣ ਕਹਿ ਰਹੇ ਨੇ ਹਿਮਾਚਲ ਦੇ ਮੁੱਖ ਮੰਤਰੀ, ਜੋ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਨੇ, ਦੂਸਰੇ ਪਾਸੇ ਇਹ ਮੌਜੂਦਾ ਮੁੱਖ ਮੰਤਰੀ ਨੇ ਹਿਮਾਚਲ ਦੇ ਕਾਂਗਰਸ ਪਾਰਟੀ ਵੱਲੋਂ, ਯਾਨੀ ਕਿ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਹੁਣ ਸੁਖਵਿੰਦਰ ਸਿੰਘ Sukhu ਵੱਲੋਂ ਕਰ ਦਿੱਤਾ ਗਿਆ ਹੈ। ਯਾਨੀ ਕਿ ਤੰਦੂਰ ਗਰਮ ਹੈ, ਜਿਹਦਾ ਦਿਲ ਕਰਦਾ ਹੈ ਉਹ ਰੋਟੀਆਂ ਲਾ ਕੇ ਅੱਗੇ ਹੋ ਜਾਂਦਾ ਹੈ। ਹੁਣ ਉਹ ਕਹਿੰਦੇ ਨੇ ਕਿ ਪਾਣੀ ਹਿਮਾਚਲ ਦਾ ਹੈ, ਹਿਮਾਚਲ ਨੂੰ ਕਦੇ ਪਾਣੀ ਦਿੱਤਾ ਹੀ ਨਹੀਂ ਗਿਆ, ਹਿਮਾਚਲ ਦੇ ਨਾਲ ਹਮੇਸ਼ਾ ਜਿਹੜਾ ਜਸਟਿਸ ਹੀ ਨਹੀਂ ਹੋਇਆ ਪਾਣੀਆਂ ਦੇ ਨੂੰ ਲੈ ਕੇ। ਇਹਨਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ, ਪਾਣੀ ਦੇ ਮਸਲੇ ਬਹਿ ਕੇ ਹੱਲ ਕਰ ਲੈਣੇ ਚਾਹੀਦੇ ਨੇ। ਕੀ ਸੁਖਵਿੰਦਰ ਸਿੰਘ Sukhu ਨੂੰ ਪਤਾ ਨਹੀਂ ਕਿ ਪਾਣੀ 4000 ਕਿਊਸਕ ਆਲਰੇਡੀ ਪਹਿਲਾਂ ਦਿੱਤਾ ਜਾ ਚੁੱਕਾ ਹੈ? 8400 ਕਿਊਸਕ ਪਾਣੀ ਕਿੱਥੋਂ ਦੇਈਏ? ਪੰਜਾਬ ਦੇ 10,000 ਏਕੜ ਪਏ ਨੇ, ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ ਹੈ, ਪੰਜਾਬ ਦਾ ਪਾਣੀ ਖੇਤੀਬਾੜੀ ਲਈ ਫਿੱਟ ਨਹੀਂ ਹੈ। ਤੇ ਭਾਈ ਅਸੀਂ ਡੈਮ ਦਾ ਪਾਣੀ ਨਹੀਂ ਵਰਤਾਂਗੇ ਤੇ ਹੋਰ ਸਾਡੇ ਗੁਆਂਢੀ ਵਰਤਣਗੇ। ਸੁਖਵਿੰਦਰ Sukhu ਜਿਹੜੇ ਨੇ ਉਹ ਹਰਿਆਣਾ ਦੇ ਹੱਕ ਵਿੱਚ ਖੜ੍ਹ ਗਏ ਨੇ ਕਿ ਹਰਿਆਣਾ ਦੇ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ ਹੈ ਭਾਖੜਾ ਡੈਮ ਦਾ। ਯਾਨੀ ਕਿ ਇੱਕ ਪਾਸੇ ਪੰਜਾਬ ਤੋਂ ਜਿੰਨੀ ਵੀ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦੀ ਸਰਕਾਰ ਹੈ, ਉਹ ਕਾਂਗਰਸ ਪਾਰਟੀ ਦੇ ਵਿਧਾਇਕ ਨੇ, ਉਹ ਐਮਪੀ ਨੇ, ਉਹ ਲਗਾਤਾਰ ਸਾਥ ਦੇ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਲੇਕਿਨ ਉਧਰ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ Sukhu ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਪਾਣੀ ਸਾਡਾ ਵੀ ਹੈ, ਸਾਡਾ ਵੀ ਹੱਕ ਬਣਦਾ ਹੈ, ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਹੈ। ਯਾਨੀ ਕਿ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਐਟ ਲੀਸਟ ਕੋਈ ਐਕਸ਼ਨ ਲੈਣਾ ਚਾਹੀਦਾ ਹੈ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੱਗਦਾ ਹੈ ਕਿ ਤੁਸੀਂ ਨਹੀਂ ਲੜਨੀਆਂ। ਜੇਕਰ ਸੁਖਵਿੰਦਰ Sukhu ਇੱਥੇ ਆਉਣਗੇ ਤੇ ਫਿਰ ਪੰਜਾਬ ਦੇ ਲੋਕਾਂ ਵੱਲੋਂ ਵਿਰੋਧ ਨਹੀਂ ਕੀਤਾ ਜਾਵੇਗਾ ਤੇ ਫਿਰ ਹੋਰ ਕੀ ਲੋਕ ਕਰਨਗੇ? ਧੰਨਵਾਦ।